ਸੱਜਣੋ, ਅੱਜ ਜਿਹੜਾ ਟਰੈਕਟਰ ਤੁਹਾਡੇ ਵਾਸਤੇ ਲੈ ਕੇ ਆਇਆ ਹੈਗਾ, ਇਹੋ ਜਿਹਾ ਟਰੈਕਟਰ ਨਾ ਤਾਂ ਮੈਂ ਕਦੇ ਦੇਖਿਆ ਸੀ, ਨਾ ਤੁਸੀਂ ਵੀ ਦੇਖਿਆ ਹੋਣਾ ਹੈਗਾ। ਤੇ ਪਿੰਡ ਲੀਲੋਵਾਲ ਜੇ ਬਿਲਕੁਲ ਸੁਨਾਮ ਦੇ ਨੇੜੇ ਆ, ਸੰਗਰੂਰ ਜ਼ਿਲ੍ਹੇ ਦਾ ਪਿੰਡ ਆ, ਤੇ ਬਾਈ ਗੁਰਤੇਜ ਦੇ ਘਰੇ ਆਏ ਹੋਏ ਆ। ਤੁਹਾਨੂੰ ਟਰੈਕਟਰ ਵੀ ਦਿਖਾਉਣੇ ਆ, ਕਿੰਨੇ ਚ ਮਿਲ ਜੂ ਤੁਹਾਨੂੰ ਉਹ ਵੀ ਦਿਖਾਉਣੇ ਆ, ਤੇ ਕੀ ਕੀ ਐਸੈਸਰੀ ਲੱਗੀ ਹੋਈ ਆ ਉਹ ਵੀ ਦਿਖਾਉਣੇ ਆ। ਤੇ ਇੱਕ ਵਾਰ ਬਾਈ ਆਹ ਟਰੈਕਟਰ ਤੇ ਮਾੜਾ ਜਿਹਾ ਕੈਮਰਾ ਮਾਰ ਦੇ। ਪਹਿਲਾਂ ਤਾਂ ਕੋੜਾ ਬੰਪਰ ਲੱਗਿਆ ਹੋਇਆ, LED ਲੱਗੀ ਹੋਈ ਆ, ਆ ਭੂਤਾਂ ਵਾਲੀਆਂ ਲਾਈਟਾਂ ਲੱਗੀਆਂ ਹੋਈਆਂ ਨੇ ਸਪਲੈਂਡਰ ਵਾਲੀਆਂ, ਇਹ ਤਾਂ ਮੂਹਰੇ ਮੂਹਰੇ ਲੱਗਿਆ ਹੋਇਆ। ਆ ਟਾਇਰ ਦੇਖੋ, ਜਹਾਜ਼ੀ ਟਾਇਰ ਲੱਗੇ ਹੋਏ ਨੇ, ਠੀਕ ਆ। ਤੇ ਪਿਛਲੇ ਟਾਇਰ ਵੀ ਆ ਜਿਹੜੇ 16 ਦੇ ਟਾਇਰ ਨੇ, ਨਾਲ ਦੇ ਟਾਇਰ ਨੇ। ਤੇ ਸਿਸਟਮ ਦੇਖੋ, ਪਹਿਲਾਂ ਤਾਂ ਘੱਟੋ ਘੱਟ 20-25 ਹਜ਼ਾਰ ਦਾ ਤਾਂ ਸਿਸਟਮ ਆ। ਆ ਸਟੀਲੀ ਪਾਈਪਾਂ, ਹੁੱਡ। ਤੇ ਬਾਈ ਹੁਣ ਮਿਲਦੇ ਆ ਆਪਾਂ ਬਾਈ ਗੁਰਤੇਜ ਨਾਲ, ਤੁਹਾਨੂੰ ਦੱਸਦੇ ਆ ਕਿੰਨਾ ਮਾਡਲ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਹੁਣ ਆਪਾਂ ਇਹ ਦੱਸੀਏ ਕਿੰਨਾ ਮਾਡਲ ਆ ਟਰੈਕਟਰ ਇਹ?
20 ਮਾਡਲ ਆ ਬਾਈ।
20 ਮਾਡਲ ਟਰੈਕਟਰ ਆ।
ਹਾਂਜੀ।
ਤੇ ਇਹ ਤਕਰੀਬਨ ਕਿੰਨਾ ਕੁ ਚੱਲਿਆ ਹੋਊਗਾ?
ਇਹ ਤਕਰੀਬਨ 3500 ਘੰਟਾ ਚੱਲਿਆ ਹੋਇਆ ਜੀ।
3500 ਘੰਟਾ ਚੱਲਿਆ ਹੋਇਆ। ਤੇ ਪਹਿਲਾਂ ਤਾਂ ਹੁਣ ਤੁਸੀਂ ਐਂ ਦੱਸੋ, ਆ ਜਿਹੜਾ ਸਿਸਟਮ ਲਵਾਇਆ ਹੋਇਆ ਇਹ ਮੈਂ ਸਹੀ ਦੱਸਿਆ ਵੀ 20-25 ਹਜ਼ਾਰ ਦਾ ਲੱਗਿਆ ਹੋਇਆ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, 25,000 ਰੁਪਏ ਦਾ ਲਵਾਇਆ ਜੀ।
25,000 ਦਾ ਇਹ ਲਵਾਇਆ, ਹੁੱਡ ਪਿਆ 40,000 ਹੋ ਗਿਆ ਇਹਦਾ।
15,000 ਦਾ ਹੁੱਡ ਜੀ। ਹਾਂਜੀ ਹਾਂਜੀ, 12,000 ਦਾ ਬੰਪਰ।
12,000 ਦਾ ਬੰਪਰ, ਜਾਣੀ ਕਿ ਤੁਸੀਂ 60-65 ਹਜ਼ਾਰ ਰੁਪਏ ਤਾਂ 16-17 ਦੇ ਮੂਹਰਲੇ ਟਾਇਰ, ਮਤਲਬ 60-65 ਹਜ਼ਾਰ ਰੁਪਏ ਜਿਹੜਾ ਤੁਸੀਂ ਉੱਪਰ ਲਾਇਆ ਹੋਇਆ ਹੈਗਾ ਇਹਦੇ।
16-17 ਹਜ਼ਾਰ ਦੇ ਮੂਹਰਲੇ ਟਾਇਰ ਜੀ। ਹਾਂ ਹਾਂ। ਹਾਂਜੀ ਹਾਂਜੀ।
ਤੇ ਬਾਕੀ ਆ ਟਾਇਰ ਆ ਜਿਹੜੇ ਇਹ ਨਾਲ ਦੇ ਆ ਪਿਛਲੇ ਹੈਗੇ ਆ 70-75 ਪੈਸੇ, ਹਨਾ?
ਇਹ ਨਾਲ ਦੇ ਆ ਜੀ। ਹਾਂਜੀ ਹਾਂਜੀ।
ਲਓ ਇੱਥੋਂ ਮਾਰਕਾ ਚੈੱਕ ਕਰੋ 20, ਤੇ ਜੇ ਟਰੈਕਟਰ 20 ਮਾਡਲ ਆ ਤਾਂ ਟਾਇਰ ਵੀ ਜਿਹੜੇ 20 ਮਾਡਲ ਆ, ਰਿੰਬਾ ਰੂੰਬਾ ਦਾ ਐਨ ਪੂਰਾ ਸਾਫ਼ ਪਿਆ ਟਰੈਕਟਰ, ਤੇ ਮਗਰਾਟਾਂ ਦੇ ਵਿੱਚੋਂ ਵੀ ਪੂਰਾ ਐਨ ਚੰਗਾ ਪਿਆ ਹੈਗਾ, ਤੇ ਪਿੱਛੋਂ ਵੀ ਐਨ ਕੰਡੀਸ਼ਨ ਐਨ ਪੂਰੇ ਵਧੀਆ ਪਈ ਆ। ਤੇ ਜਿੰਨਾ ਵੀ ਟਰੈਕਟਰ ਆ ਸਾਰਾ ਓਰੀਜਨਲ ਆ ਜੀ।
ਹਾਂਜੀ ਹਾਂ, ਬਿਲਕੁਲ ਓਰੀਜਨਲ ਜੀ।
ਤੇ ਇਹਦੀ ਸਰਵਿਸ ਵਗੈਰਾ ਕਰਾਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਸਰਵਿਸ ਹੁਣੀ ਕਰਾਈ ਹੈ ਜੀ।
ਹੁਣੀ ਕਰਾਈ ਆ, ਮਤਲਬ ਕਰਾਉਣ ਦੀ ਲੋੜ ਨਹੀਂ ਹੈਗੀ ਜਿਹੜਾ ਵੀ ਕੋਈ ਲੈ ਕੇ ਜਾਊਗਾ ਸੱਜਣ ਮਿੱਤਰ।
ਹਾਂਜੀ। ਨਾ ਨਾ ਜੀ, ਕੁਛ ਕਰਾਉਣ ਦੀ ਲੋੜ ਨਹੀਂ।
ਤੇ ਇੱਕ ਵਾਰ ਆਪਾਂ ਵਿੱਚੋਂ ਦਿਖਾ ਦਈਏ ਟਰੈਕਟਰ। ਲਓ ਜੀ ਸੱਜਣੋ, ਮੈਂ ਟੈਪ ਟਕਾਵਰਾਂ ਨੂੰ ਕੋਈ ਚਾਬੀ ਵੀ ਨਹੀਂ ਲੱਗੀ ਹੋਈ।
ਨਾ ਜੀ ਨਾ, ਕੁਛ ਨਹੀਂ ਜੀ, ਹਲੇ ਕਿੱਥੇ ਚਾਬੀ।
ਅੱਛਾ, ਤੇ ਲਓ ਜੀ ਸੱਜਣੋ, ਜਿਨ੍ਹਾਂ ਨੇ ਵੀ ਲੈਣਾ SWARAJ 855 2020 ਮਾਡਲ ਤਾਂ ਕਰ ਲਿਓ ਬਾਈ ਨਾਲ ਕੰਟੈਕਟ। ਤੇ ਬਾਈ ਜਿਹੜਾ ਹੁਣ ਸੱਜਣ ਮਿੱਤਰ ਜਿਹੜਾ ਤੁਹਾਨੂੰ ਕੰਟੈਕਟ ਕਰਨਗੇ ਉਹ ਨੰਬਰ ਦੱਸ ਦਿਓ ਇੱਕ ਵਾਰ ਤੁਹਾਡਾ।
94174 29784 ਜੀ।
94174 29784।
ਹਾਂਜੀ
ਬਾਕੀ ਜਿਹੜਾ ਇਹ ਨੰਬਰ ਆ ਬਾਈ ਦਾ ਸਕਰੀਨ ਤੇ ਵੀ ਚੱਲੀ ਜਾਂਦਾ, ਤੇ ਜਿਨ੍ਹਾਂ ਨੇ ਵੀ ਲੈਣਾ ਤਾਂ ਕਰ ਲਿਓ ਸੰਪਰਕ ਬਾਈ ਨਾਲ। ਤੇ ਮਾਡਲ 20 ਆ, ਟਾਇਰ ਨਾਲ ਦੇ ਨੇ ਪਿਛਲੇ 16 ਦੇ ਟਾਇਰਾਂ ਨੇ, ਮਤਲਬ ਕਿ ਤੁਹਾਨੂੰ ਪੈਸਾ ਲਾਉਣ ਦੀ ਲੋੜ ਹੀ ਨਹੀਂ।
ਹਾਂਜੀ।
ਸਰਵਿਸ ਵੀ ਹੋਈ ਹੋਈ ਆ, ਸਿਸਟਮ ਵੀ ਲੱਗਿਆ ਹੋਇਆ, ਹੁੱਡ ਵੀ ਲੱਗੀ ਹੋਈ ਆ, ਜਿੰਨਾ ਐਸੈਸਰੀ ਆ ਉਹ ਸਾਰੀ ਨਾਲ ਹੀ ਦੇ ਦੇਣੀ ਆ। ਤੇ ਬਾਈ ਹੁਣ ਆਪਾਂ ਇਹਦੀ ਕੀ ਡਿਮਾਂਡ ਰੱਖਦੇ ਆ ਆਪਾਂ ਟਰੈਕਟਰ ਦੀ?
ਇਹਦਾ 6.5 ਲੱਖ ਡਿਮਾਂਡ ਆ ਜੀ।
6.5 ਲੱਖ ਰੁਪਏ ਡਿਮਾਂਡ ਆ, ਮੌਕੇ ਤੇ ਮਾਨਤਾਨ।
ਹਾਂਜੀ ਹਾਂਜੀ। ਮੌਕੇ 'ਤੇ ਹੋ ਜੂਗਾ ਜੀ।
ਲਓ ਵੀ ਸੱਜਣੋ, 6.5 ਲੱਖ ਰੁਪਇਆ ਜਿਹੜੀ ਡਿਮਾਂਡ ਕਰੀ ਆ ਬਾਈ ਨੇ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਵੀ ਲੈਣਾ, ਮੌਕੇ ਤੇ ਤੁਹਾਡਾ ਫੁੱਲ ਮਾਨਤਾਨ ਹੋਊਗਾ। ਤੇ ਜ਼ਿਲ੍ਹਾ ਸੰਗਰੂਰ, ਪਿੰਡ ਨੀਲੋਵਾਲ, ਸੁਨਾਮ ਦੇ ਨੇੜੇ, ਤੇ ਕਰ ਲਿਓ ਸੰਪਰਕ। ਮਿਹਰਬਾਨੀ, ਧੰਨਵਾਦ।